ਫਰੈਂਡਸ, ਤੇ ਮੈਂ ਨਾ ਆਲੂ ਪਿਆਜ਼ ਕੱਟ ਲਏ ਸੀ ਬਰੀਕ ਬਰੀਕ ਤੇ ਹਰੀਆਂ ਮਿਰਚਾਂ ਵੀ ਬਰੀਕ ਕੱਟ ਕੇ ਪਾ ਲਾਂਗੇ ਤੇ ਤੇਲ ਗਰਮ ਹੋਣ ਲਈ ਰੱਖ ਦਿੱਤਾ। ਤੇ ਇੱਧਰ ਮੈਂ ਧਨੀਆ ਥੋੜ੍ਹਾ ਜਿਹਾ ਪਾ ਕੇ ਸਾਬਤ ਕੁੱਟਣ ਲੱਗੀ ਸੀਗੀ, ਪਕੌੜਿਆਂ ਦੇ ਵਿੱਚ ਪਾਉਣਾ ਆਪਾਂ। ਪਹਿਲਾਂ ਬਣਾਵਾਂਗੇ ਆਪਾਂ ਪਕੌੜੇ ਤੇ ਫਿਰ ਤੁੜਕੇ ਦਾ ਸਮਾਨ ਤਿਆਰ ਕਰਾਂਗੇ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਗਾਇਜ਼, ਅੱਜ ਮੈਂ ਬਣਾਉਣ ਲੱਗੀ ਹਾਂ ਕੜੀ ਪਕੌੜਾ ਤੇ ਮੈਂ ਇੱਧਰ ਕੁੱਟ ਰਹੀ ਹਾਂ ਧਨੀਆ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਵਾਂਗੀ ਕੀ ਕੀ ਕਰਨਾ ਹੈ ਆਪਾਂ। ਬਣੇ ਰਹੋ ਸਾਰੇ ਵਲੋਗ ਦੇ ਨਾਲ ਤੇ ਵਲੋਗ ਨੂੰ ਪੂਰਾ ਦੇਖਿਓ। ਜਿਹੜੇ ਸਾਡੇ ਵੀਡੀਓਜ਼ ਤੇ ਨਵੇਂ ਆਏ ਨੇ, ਪਲੀਜ਼ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓਜ਼ ਨੂੰ ਕਰ ਦਿਆ ਕਰੋ ਲਾਈਕ।
ਧਨੀਆ ਮੈਂ ਕੁੱਟ ਕੇ ਥੋੜ੍ਹਾ ਜਿਹਾ ਪਾ ਲਿਆ ਤੇ ਹੁਣ ਪਾਵਾਂਗੇ ਆਪਾਂ ਮਸਾਲੇ। ਪਹਿਲਾਂ ਪਾਵਾਂਗੇ ਨਮਕ, 2 ਚਮਚ ਨਮਕ ਪਾ ਲਿਆ, ਥੋੜ੍ਹੀ ਜਿਹੀ ਜਵੈਣ ਪਾ ਲਾਂਗੇ, ਗਰਮ ਮਸਾਲਾ, ਲਾਲ ਮਿਰਚ ਤੇ ਹੁਣ ਆਪਾਂ ਇਹਨੂੰ ਸਾਰਾ ਕੱਟ ਕੇ ਬੇਸਣ ਪਾ ਕੇ ਤੇ ਇਹਨਾਂ ਨੂੰ ਮਿਕਸ ਕਰਦੇ ਹਾਂ। ਹਾਂਜੀ ਗਾਇਸ, ਮੈਂ ਪਾ ਦਿੱਤਾ ਸੀਗਾ ਬੇਸਣ ਤੇ ਮਿਰਚਾਂ ਵਗੈਰਾ ਮੈਂ ਕੱਟ ਲਈਆਂ ਸੀ ਸਾਰੀਆਂ, ਮਸਾਲੇ ਸਾਰੇ ਪਾ ਲਏ ਆਪਾਂ। ਪਹਿਲਾਂ ਆਪਾਂ ਸਾਰੇ ਮਸਾਲਿਆਂ ਨੂੰ ਇੱਦਾਂ ਹੀ ਸੁੱਕੇ ਰਲਾਵਾਂਗੇ ਇਹਨਾਂ 'ਚ, ਬੇਸਣ ਚੰਗੀ ਤਰ੍ਹਾਂ ਲੱਗ ਜੂਗਾ ਸਾਰਿਆਂ ਨੂੰ। ਫਿਰ ਹਲਕਾ ਜਿਹਾ ਪਾਣੀ ਲਾ ਕੇ ਬਸ ਆਪਾਂ ਇਹਨੂੰ ਮਿਲਾ ਲੈਣਾ ਆ। ਇਹ ਦੇਖੋ ਗਾਇਸ, ਮੈਂ ਨਾ ਹਲਕਾ ਜਿਹਾ, ਜ਼ਿਆਦਾ ਬੇਸਣ ਨਹੀਂ ਆਪਾਂ ਪਾਉਣਾ ਹੈਗਾ, ਵੀ ਮੋਟਾ ਬੇਸਣ ਨਹੀਂ ਰੱਖਣਾ ਆਪਾਂ, ਪਤਲਾ ਪਤਲਾ ਰੱਖਣਾ। ਤੇ ਇਸ ਕਰਕੇ ਮੈਂ ਥੋੜ੍ਹਾ ਹੀ ਪਾਇਆ ਬੇਸਣ, ਜ਼ਿਆਦਾ ਨਹੀਂ ਪਾਇਆ ਹੈਗਾ, ਵੀ ਬਸ ਆਪਣੇ ਪਕੌੜੇ ਜੁੜ ਸਕਣ ਓਨਾ ਕੁ ਪਾਇਆ ਆਪਾਂ। ਤੇ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਆ ਤੇ ਤੇਲ ਇੱਧਰ ਆਪਣਾ ਹੋ ਗਿਆ, ਕੜ ਗਿਆ ਚੰਗੀ ਤਰ੍ਹਾਂ, ਧੂੰਆਂ ਛੱਡਣ ਲੱਗ ਗਿਆ। ਤੇ ਹੁਣ ਆਪਾਂ ਬਣਾਉਂਦੇ ਹਾਂ ਪਕੌੜੇ। ਹਾਂਜੀ ਗਾਇਸ, ਮੈਂ ਪਹਿਲਾਂ ਪੂਰ ਪਾ ਦਿੱਤਾ ਸੀਗਾ ਤੇ ਪਕੌੜੇ ਦੇਖੋ ਵਧੀਆ ਬਣ ਰਹੇ ਆ ਆਪਣੇ, ਐਨ ਚੰਗੀ ਤਰ੍ਹਾਂ ਆਪਾਂ ਵਧੀਆ ਰਾੜ ਕੇ ਬਣਾ ਲੈਣੇ ਆ।
ਗਾਇਜ਼, ਆਪਣੇ ਪਕੌੜੇ ਬਣ ਗਏ ਸੀਗੇ ਥੋੜ੍ਹੇ ਜਿਹੇ ਤੇ ਥੋੜ੍ਹੇ ਜਿਹੇ ਪਾਏ ਹੋਏ ਆ, ਥੋੜ੍ਹੇ ਰਹਿੰਦੇ ਆ। ਤੇ ਇੱਧਰ ਮੈਂ ਲੱਸੀ ਦੇ ਵਿੱਚ ਨਾ ਬੇਸਣ ਘੋਲ ਲਿਆ ਸੀਗਾ, ਘੋਲ ਬਣਾ ਲਿਆ। ਹੁਣ ਮੈਂ ਤੜਕਾ ਤਿਆਰ ਕਰਨ ਲੱਗੀ ਹਾਂ ਨਾਲ ਦੀ ਨਾਲ। ਗਾਇਜ਼, ਪਕੌੜੇ ਮੈਂ ਸਾਰੇ ਕੱਢ ਲਏ ਆ ਤੇ ਤੇਲ ਆਪਾਂ ਇਹ ਵਾਲਾ ਬਚ ਗਿਆ ਇੰਨਾ ਪਕੌੜੇ ਕੱਢਣ ਤੋਂ ਬਾਅਦ। ਤੇ ਹੁਣ ਇਹਦੇ ਨਾਲ ਹੀ ਆਪਾਂ ਤੜਕਾ ਲਾਵਾਂਗੇ ਕੜਾਹੀ ਦੇ ਵਿੱਚ, ਥੋੜ੍ਹਾ ਜਿਹਾ ਪਾ ਲਵਾਂਗੇ ਇਹਦੇ ਵਿੱਚੋਂ। ਤੇ ਚਲੋ ਬਣਾਉਂਦੇ ਹਾਂ ਅੱਜ ਕੜੀ। ਗਾਇਜ਼, ਇੱਧਰ ਮੈਂ ਨਾ ਤਿੰਨ ਵੱਡੇ ਸਾਈਜ਼ ਦੇ ਪਿਆਜ਼ ਕੱਟ ਲਏ ਆ। ਆਪਾਂ ਲੰਬੇ ਲੰਬੇ ਸਲਾਈਸ ਕੱਟੇ ਇਹਦੇ, ਬਰੀਕ ਨਹੀਂ ਕੱਟਣਾ। ਤੇ 7-8 ਮਿਰਚਾਂ ਹਰੀਆਂ ਕੱਟ ਲਈਆਂ। ਇੱਧਰ ਮੈਂ ਲਸਣ ਥੋੜ੍ਹਾ ਜਿਹਾ ਕੁੱਟ ਲਿਆ ਸੀਗਾ ਤੇ ਤੇਲ ਹੋ ਗਿਆ ਗਰਮ। ਤੇ ਚਲੋ ਪਾਉਂਦੇ ਹਾਂ ਵਿੱਚ ਮਸਾਲੇ ਆਪਾਂ। ਮੇਥੀ ਦਾਣਾ ਆਪਣੇ ਕੋਲ ਹੈ ਨਹੀਂ ਆ, ਇਸ ਲਈ ਮੈਂ ਜੀਰਾ ਹੀ ਪਾ ਰਹੀ ਹਾਂ। ਮੈਂ ਸਾਬਤ ਲਾਲ ਮਿਰਚਾਂ ਤੋੜ ਕੇ ਤੇ ਹੁਣ ਪਾਵਾਂਗੇ ਆਪਾਂ ਲਸਣ। ਚੰਗੀ ਤਰ੍ਹਾਂ ਬਰਾਊਨ ਕਰਦੇ ਹਾਂ, ਫਿਰ ਪਾਉਂਦੇ ਪਿਆਜ਼। ਜੀ ਗਾਇਸ, ਦੇਖੋ ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੱਜ ਗਏ ਸੀ ਤੇ ਮੈਂ 2 ਟਮਾਟਰ ਵੀ ਕੱਟ ਕੇ ਪਾ ਦਿੱਤੇ ਆ। ਤੇ ਹੁਣ ਮੈਂ ਨਾਲ ਹੀ ਇਹਦੇ ਮਸਾਲੇ ਪਾ ਦੇਣੇ ਆ ਤੇ ਫਿਰ ਆਪਾਂ ਪਾਵਾਂਗੇ ਬੇਸਣ ਦਾ ਘੋਲ। ਮਸਾਲੇ ਆਪਣੇ ਚੰਗੀ ਤਰ੍ਹਾਂ ਪੱਕ ਗਏ ਆ ਤੇ ਹੁਣ ਮੈਂ ਲੱਗੀ ਹਾਂ ਬੇਸਣ ਪਾਉਣ। ਬੇਸਣ ਤੇ ਲੱਸੀ। ਲੱਸੀ ਅੱਜ ਆਪਾਂ ਇਹੀ ਪੈਕਟ ਵਾਲੀ ਪਾਈ ਆ ਬਾਜ਼ਾਰੋਂ ਲਿਆ ਕੇ, ਪਰ ਲਿਆਂਦੀ ਨੂੰ 3-4 ਦਿਨ ਹੋ ਗਏ ਸੀ, ਫਰਿੱਜ 'ਚ ਰੱਖੀ ਹੋਈ ਸੀਗੀ ਵੀ ਥੋੜ੍ਹੀ ਖੱਟੀ ਹੋ ਜੂਗੀ ਤੇ ਕੜੀ ਵਧੀਆ ਬਣੂਗੀ ਆਪਣੀ। ਕਿਉਂਕਿ ਤਾਜ਼ੀ ਲਿਆ ਕੇ ਬਣਾਉਂਦੇ ਤਾਂ ਫਿਰ ਉਹ ਟੇਸਟ ਉਹਦਾ ਆਉਂਦਾ ਨਹੀਂ ਖੱਟੇਪਨ ਦਾ ਕੜੀ ਦੇ ਵਿੱਚ। ਆਪਾਂ ਪਾਵਾਂਗੇ ਪਾਣੀ, 1.5 ਜੱਗ ਪਾਣੀ ਪਾਵਾਂਗੇ, ਅੱਧਾ ਜੱਗ ਆਪਾਂ ਬੇਸਣ ਤੇ ਲੱਸੀ ਦਾ ਘੋਲ ਪਾਇਆ ਹੈ। ਹਾਂਜੀ ਗਾਇਸ, ਪਾਣੀ ਪਾ ਦਿੱਤਾ ਮੈਂ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੱਝਣ ਦੇਵਾਂਗੇ, ਪੱਕਣ ਦੇਵਾਂਗੇ। ਕੜੀ ਆਪਣੀ ਚੰਗੀ ਤਰ੍ਹਾਂ ਪੱਕ ਚੁੱਕੀ ਆ, ਰਿੱਝ ਰਹੀ ਆ, ਪਰ ਆਪਾਂ ਹਜੇ ਹੋਰ ਗਾੜ੍ਹੀ ਕਰਨੀ ਆ ਥੋੜ੍ਹੀ ਜਿਹੀ ਤੇ ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਪਕੌੜੇ। ਸੇਕ ਮੈਂ ਬਿਲਕੁਲ ਘੱਟ ਕੀਤਾ ਹੋਇਆ ਹੈ। ਹਾਂਜੀ ਗਾਇਸ, ਆਪਣੀ ਕੜੀ ਇੱਧਰ ਹੋ ਗਈ ਸੀਗੀ ਰੈਡੀ ਤੇ ਮੈਂ ਪਾ ਦਿੱਤੇ ਸੀਗੇ ਪਕੌੜੇ ਵੀ ਇਹਦੇ ਵਿੱਚ। ਆ ਦੇਖੋ, ਪਕੌੜੇ ਮੈਂ ਹੁਣੇ ਹੀ ਪਾਏ ਆ ਤੇ 5 ਮਿੰਟ ਆਪਾਂ ਇਹਨਾਂ ਨੂੰ ਵੀ ਸੇਕ ਲੱਗਣ ਦੇਵਾਂਗੇ ਤੇ ਉਸ ਤੋਂ ਬਾਅਦ ਕਰ ਦਾਂਗੇ ਗੈਸ ਬੰਦ। ਕੜੀ ਆਪਣੀ ਗਾੜ੍ਹੀ ਵੀ ਹੋ ਗਈ ਆ ਤੇ ਮੈਂ ਨਾਲ ਰੱਖ ਲਈ ਸੀ ਇੱਧਰ ਚਾਹ। ਤੇ ਇਹ ਮੈਂ ਮਲਾਈ ਜੋੜੀ ਹੋਈ ਸੀਗੀ ਤੇ ਉਹਦਾ ਮੈਂ ਲੱਗੀ ਆ ਘਿਓ ਬਣਾਉਣ। ਫਿਰ ਜ਼ਿਆਦਾ ਖੱਟੀ ਹੋ ਜਾਂਦੀ ਆ ਮਲਾਈ, ਇਸ ਕਰਕੇ ਫਿਰ ਘੇ ਦਾ ਵੀ ਟੇਸਟ ਜਿਹਾ ਸਹੀ ਨਹੀਂ ਆਉਂਦਾ। ਮੈਂ ਨਾਲ ਦੀ ਨਾਲ ਫਿਰ ਹਫ਼ਤੇ ਦੀ ਹੁੰਦੀ ਹੈ ਮਲਾਈ ਤੇ ਮੈਂ ਘੇ ਕੱਢ ਲੈਂਦੀ ਉਹਦਾ।
ਹਾਂਜੀ ਗਾਇਸ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਬਲੌਗ ਸਾਡਾ ਕਿੱਦਾਂ ਦਾ ਲੱਗਾ। Okay, bye.